ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਮੇਰੇ ਚੈਨਲ ਤੇ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਕਰੇ ਤੁਸੀਂ ਚੜ੍ਹਦੀ ਕਲਾ ਚ ਰਹੋ, ਤੰਦਰੁਸਤੀਆਂ ਬਖਸ਼ੇ। ਤੇ ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਬਹੁਤ ਸੋਹਣੇ ਵਰਕ ਵਾਲੇ ਸੂਟ ਤੇ ਦਿਖਾਉਂਦੇ ਹਾਂ ਤੁਹਾਨੂੰ ਸੋਹਣੇ ਸੋਹਣੇ ਸੂਟ। ਹਾਂਜੀ, ਇੱਕ ਇਹ ਬਹੁਤ ਸੋਹਣਾ ਵਾਈਨ ਕਲਰ ਦੇ ਵਿੱਚ ਸੂਟ ਹੈ। ਐਦਾਂ ਕਰਕੇ ਇਹਦਾ ਨੈਕ ਬਣਿਆ ਹੋਇਆ, ਬਹੁਤ ਸੋਹਣੀ, ਵੇਖੋ ਕਿੰਨੀ ਸੋਹਣੀ ਸਫਾਈ ਦੇ ਨਾਲ ਇਹਦੇ ਤੇ ਕੰਮ ਕੀਤਾ ਹੋਇਆ। ਮਸ਼ੀਨ ਵਰਕ ਦਾ ਸਾਰਾ ਕੰਮ ਹੈ। ਪੈਨਲ ਦੇ ਵਿੱਚ ਦੋ ਲਾਈਨਸ ਜਾਂਦੀਆਂ ਉੱਪਰ ਨੂੰ। ਇਹਦੇ 'ਚ ਲੈਂਥ ਦਾ, ਘੇਰੇ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ, ਸਟੈਂਡਰਡ ਸਾਈਜ਼ 'ਚ ਬਣਵਾਉਂਦੇ ਹਾਂ ਅਸੀਂ ਸੂਟ। ਇਹ ਦੇਖੋ, ਇਹ ਵੀ ਬਹੁਤ ਸੋਹਣਾ ਬਣੂਗਾ। ਇਦਾਂ ਕਰਕੇ ਘੇਰਾ ਆ ਜਾਊਗਾ ਤੇ ਕਾਰਨਰ ਤੇ ਦੋ ਫਲਾਵਰ ਆ ਜਾਣਗੇ। ਤੇ ਇਹਨੂੰ ਤੁਸੀਂ ਚਾਹੇ ਪਿੰਕ ਕਲਰ ਦੀ, ਚਾਹੇ ਮਲਟੀ ਕਲਰ ਦੀ ਪਾਈਪਿੰਗ ਦੇ ਨਾਲ ਇਹਨੂੰ ਫਿਨਿਸ਼ਿੰਗ ਦੇ ਸਕਦੇ ਹੋ। ਇਹ ਇਹਦੀ ਬਾਜੂ ਤੇ ਕੰਮ ਹੈ, ਬੜਾ ਸੋਹਣਾ ਇਹਦੇ ਤੇ ਬਾਜੂ ਤੇ ਕੰਮ ਕੀਤਾ ਹੈ, ਨੀਟ ਐਂਡ ਕਲੀਨ। ਕੰਮ ਦੀ ਸਫਾਈ ਦੇਖੋ ਕਿੰਨੀ ਹੈ। ਕਲਰ ਮੈਚਿੰਗ ਵੀ ਬਹੁਤ ਸੋਹਣੀ ਪਰਫੈਕਟ ਹੈ, ਕਿਉਂਕਿ ਸਾਰੇ ਕਲਰ ਹੀ ਬਹੁਤ ਸੋਹਣੇ ਉੱਠ ਰਹੇ ਇਹਦੇ ਤੇ। ਤੇ ਇਹ ਵੀ ਤੁਸੀਂ ਕਿਸੇ ਵੀ ਸੂਟ ਤੇ, ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈ ਇਹ ਤੇ ਕਲਰ ਵੀ ਬਹੁਤ ਪਿਆਰਾ, ਫੈਬਰਿਕ ਵੀ ਬਹੁਤ ਸੌਫਟ ਹੈ। ਹਾਂਜੀ, ਇਹ ਇੱਕ ਕਾਟਨ ਦਾ ਸੂਟ ਹੈ, ਇਹ ਵੀ ਬਹੁਤ ਸੋਹਣਾ ਹੈ। ਇਹ ਮਸ਼ੀਨ ਆਰੀ ਦੇ ਵਿੱਚ ਬਣਿਆ ਹੋਇਆ ਹੈ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ। ਇਹਦੇ ਤੇ ਅਸੀਂ ਗਲੇ ਤੇ ਕੰਮ ਕਰਵਾਇਆ। ਹਾਂਜੀ, ਇਹ ਇਹਦੇ ਚੈਸਟ ਤੇ ਕੰਮ ਆਊਗਾ, ਇੱਥੇ ਇਹਦਾ ਨੈਕ ਬਣ ਜਾਊਗਾ। ਇਹਦਾ ਮਾਰਕਾ ਲੱਗਾ ਹੋਇਆ ਸੈਂਟਰ ਕਰਕੇ। ਇਹ ਤੁਹਾਡੀ ਚੈਸਟ ਦੇ ਉੱਪਰ ਛੋਟੇ ਛੋਟੇ ਫਲਾਵਰ ਆ ਜਾਣਗੇ। ਬਾਕੀ ਇਹਦੇ ਨੀਚੇ ਘੇਰੇ ਤੇ ਕੁਛ ਨਹੀਂ ਹੈਗਾ। ਇਹਦੀ ਅਸੀਂ ਵੀਡੀਓ ਲਾਵਾਂਗੇ ਜੇ ਸਾਨੂੰ ਮਿਲ ਗਈ ਤਾਂ ਸੂਟ ਦੀ। ਹਾਂਜੀ, ਇਹ ਇਹਦੇ ਪੌਂਚੇ ਤੇ ਕੰਮ ਹੈ, ਸਟ੍ਰੇਟ ਸਲਵਾਰ ਦੇ ਅਕੋਰਡਿੰਗ ਇਹ ਬਣਿਆ ਹੋਇਆ ਪੀਸ ਹੈ। ਇਹ ਇਹਦੇ ਦੂਸਰੀ ਬਾਟਮ ਦਾ ਕੰਮ ਹੈ ਪੌਂਚੇ ਦਾ, ਤੇ ਇਹ ਇਹਦੇ ਬਾਜੂ ਦਾ ਕੰਮ ਹੈ। ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਹੈ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਲਾਇਆ ਹੋਇਆ ਇਹਦੇ ਉੱਪਰ। ਇਹ ਦੂਸਰੀ ਬਾਜੂ ਤੇ ਕੰਮ ਕੀਤਾ ਹੋਇਆ, ਬੜਾ ਸੋਹਣਾ ਪੀਸ ਬਣ ਕੇ ਆਇਆ। ਕਲਰ ਵੀ ਬਹੁਤ ਸੋਹਣਾ ਹੈ, ਫੈਬਰਿਕ ਵੀ ਬਹੁਤ ਸੋਹਣਾ, ਹਲਕਾ ਜਿਹਾ ਇੱਦਾਂ ਵਿੱਚ ਚੈੱਕ ਜਿਹਾ ਬਣਿਆ ਹੋਇਆ ਇਹਦੇ 'ਚ, ਬੜਾ ਸੋਹਣਾ ਲੱਗ ਰਿਹਾ। ਹਾਂਜੀ, ਇਹ ਵੀ ਬੜਾ ਸੋਹਣਾ, ਇਹ ਵੀ ਤੁਸੀਂ ਕਿਸੇ ਵੀ ਕਲਰ ਤੇ ਇਸ ਡਿਜ਼ਾਈਨ ਨੂੰ ਰੈਡੀ ਕਰਵਾ ਸਕਦੇ ਹੋ, ਇਹ ਵੀ ਬਹੁਤ ਸੋਹਣਾ। ਹਾਂਜੀ, ਇੱਕ ਇਹ ਬਲੂਇਸ਼ ਕਲਰ ਹੈ, ਇਹ ਵੀ ਬਹੁਤ ਸੋਹਣਾ ਹੈ। ਇਹ ਬੜਾ ਸੋਹਣਾ ਕਲਰ ਹੈ, ਪਿਓਰ ਦਾ ਜਿਵੇਂ ਕਲਰ ਨਹੀਂ ਹੁੰਦਾ ਉੱਦਾਂ ਦਾ ਕਲਰ ਹੈ, ਪਰ ਹੈ ਕਾਟਨ ਦੇ ਵਿੱਚ ਬਣਿਆ ਹੋਇਆ ਇਹ ਪੀਸ। ਹਾਂਜੀ, ਇਹ ਦੇਖੋ ਕਿੰਨਾ ਸੋਹਣਾ ਇਹਦੇ ਤੇ ਕਲਰ ਮੈਚਿੰਗ ਹੈ, ਕਿੰਨੇ ਸੋਹਣੇ ਕਲਰ ਪਏ ਹੋਏ ਇਹਦੇ ਤੇ। ਹਲਕਾ ਜਿਹਾ ਮਿਰਰ ਵਰਕ ਦਾ ਵੀ ਕੰਮ ਹੈ ਇਹਦੇ 'ਚ, ਬੜਾ ਸੋਹਣਾ ਲੱਗ ਰਿਹਾ। ਦੋ ਇਹਦੇ ਬੰਚ ਬਣੇ ਹੋਏ ਆ ਸਾਈਡਾਂ ਤੇ, ਘੇਰੇ ਤੇ ਵੇਲ ਆਊਗੀ ਇਸ ਤਰ੍ਹਾਂ ਕਰਕੇ। ਇੱਦਾਂ ਤੁਸੀਂ ਇਹਦੇ ਤੇ ਪਾਈਪਿੰਗ ਮਲਟੀ ਸ਼ੇਡ ਦੀ ਲਾਣੀ ਹੈ ਜੇ, ਯੈਲੋ ਵੀ ਬਹੁਤ ਸੋਹਣੀ ਲੱਗੂ ਸਿੰਗਲ ਸ਼ੇਡ ਵੀ ਇਹਦਾ। ਤੇ ਇਹ ਇਹਦੇ ਬਾਜੂ ਤੇ ਕੰਮ ਹੈ।
ਇਹ ਵਾਲਾ ਇਹਦੀ ਬਾਜੂ ਤੇ ਕੰਮ ਹੈ, ਇਹ ਦੂਸਰੀ ਬਾਜੂ ਦਾ ਕੰਮ ਹੈ। ਇਹ ਸਾਰਾ ਮੀਟਰ ਵਰਕ ਦਾ ਕੰਮ ਕੀਤਾ ਪਿੰਕ ਦੇ ਨਾਲ। ਹਾਂਜੀ, ਫੈਬਰਿਕ ਬਹੁਤ ਸੌਫਟ ਹੈ। ਇਹਨੂੰ ਤੁਸੀਂ ਇਹ ਡਿਜ਼ਾਈਨ ਕਿਸੇ ਵੀ ਕਲਰ ਦੇ ਉੱਪਰ, ਘੇਰੇ ਦੇ ਉੱਪਰ, ਜਿਵੇਂ ਆਪਣੀ ਮੰਮੀ ਵਰਗਿਆਂ ਨੇ ਬਣਾਉਣਾ ਹੈਗਾ ਤੇ ਬਹੁਤ ਸੋਹਣਾ ਲੱਗੂ। ਸਿੰਪਲ ਸੋਬਰ ਜਿਹਾ ਡਿਜ਼ਾਈਨ ਹੈ। ਚਾਹੇ ਤੁਸੀਂ ਇਹਨੂੰ ਸਕਿਪ ਕਰ ਦਿਓ, ਤੁਸੀਂ ਇਕੱਲੀ ਵੇਲ ਵੀ ਰੱਖ ਲਓ ਤਾਂ ਵੀ ਬਹੁਤ ਸੋਹਣਾ ਲੱਗੂ। ਜਿਵੇਂ ਆਪਣੀ ਮਦਰ ਨੇ ਵੇਅਰ ਕਰਨਾ, ਥੋੜ੍ਹਾ ਜਿਹਾ ਹੁੰਦਾ ਨਾ ਸੋਬਰ ਜਿਹੇ ਸੂਟ ਹੋਣ ਤੇ ਬੜਾ ਸੋਹਣਾ ਲੱਗੂਗਾ ਬਣਿਆ ਹੋਇਆ। ਇਹਦੀ ਵੀ ਪਿਕ ਨਾਲ ਲਾਵਾਂਗੇ, ਤੁਹਾਨੂੰ ਪਤਾ ਲੱਗ ਜੂ ਕਿੱਦਾਂ ਦਾ ਇਹ ਸੂਟ ਬਣਿਆ। ਹਾਂਜੀ, ਇਹ ਵੀ ਇੱਕ ਜਾਰਜਟ ਦੇ ਵਿੱਚ ਬਣਿਆ ਹੋਇਆ, ਇਹ ਵੀ ਬਹੁਤ ਸੋਹਣਾ ਸੂਟ ਹੈ। ਇਹਦੇ ਘੇਰੇ ਦੇ ਉੱਪਰ ਕੱਟ ਵਰਕ ਕੀਤਾ ਹੋਇਆ ਹੈ। ਇਹ ਚੈੱਕ ਫੈਬਰਿਕ ਦੇ ਵਿੱਚ ਬਣਿਆ ਹੋਇਆ ਹੈ। ਦੇਖੋ ਘੇਰੇ ਤੇ ਕਿੰਨੀ ਸੋਹਣੀ ਸਫਾਈ ਦੇ ਨਾਲ ਇਹਦੇ ਕੱਟ ਵਰਕ ਕੀਤਾ ਹੋਇਆ ਹੈ। ਬਰੀਕ ਜਿਹੀ ਵੇਲ ਹੈ, ਬਿਲਕੁਲ ਨਾਲ ਦੇ ਕਲਰ ਹੈ, ਕੋਈ ਭੜਕੀਲਾ ਰੰਗ ਨਹੀਂ ਇਹਦੇ 'ਚ ਪਾਇਆ ਹੋਇਆ। ਸੋਬਰ ਜਿਹਾ ਪੀਸ ਬਣਿਆ, ਜਿਵੇਂ ਆਪਣੀ ਮੰਮੀ ਵਰਗਿਆਂ ਨੇ ਬਣਾਉਣਾ ਹੋਵੇ ਤਾਂ ਬੜਾ ਸੋਹਣਾ ਲੱਗੇ ਇਹ ਵਾਲਾ ਸੂਟ ਵੇਅਰ ਕੀਤਾ। ਹਲਕੀ ਜਿਹੀ ਜੇ ਤੁਸੀਂ ਲਾਣੀ ਆ ਤਾਂ ਲਾਈਟ ਪਿੰਕ ਕਲਰ ਦੀ ਪਾਈਪਿੰਗ ਦੇ ਨਾਲ ਇਹਨੂੰ ਫਿਨਿਸ਼ਿੰਗ ਦੇ ਕੇ ਰੈਡੀ ਕਰਵਾ ਸਕਦੇ ਹੋ। ਦੇਖੋ ਬਾਜੂ ਤੇ ਕਿੰਨਾ ਸੋਹਣਾ ਕੰਮ ਕੀਤਾ ਹੋਇਆ ਇਹਦੇ, ਕਿੰਨੀ ਸਫਾਈ ਦੇ ਨਾਲ ਕੱਟ ਵਰਕ ਹੈ। ਦੇਖੋ ਬੈਕ ਸਾਈਡ ਤੋਂ ਵੀ ਕਿੰਨੀ ਸਫਾਈ ਆ, ਫੈਬਰਿਕ ਵੀ ਬਹੁਤ ਸੋਹਣਾ। ਇਹਦਾ ਦੂਸਰੀ ਬਾਜੂ ਦਾ ਕੰਮ ਹੈ, ਬਸ ਇਹਦੇ ਤੇ ਇੰਨਾ ਹੀ ਕੰਮ ਹੈ ਕਿਉਂਕਿ ਸੋਬਰ ਜਿਹਾ ਕਲਰ ਹੈ, ਬੜਾ ਸੋਹਣਾ ਨਾ ਗ੍ਰੀਨ ਹੈ, ਅਲੱਗ ਜਿਹੇ ਟੋਨ 'ਚ ਕਲਰ ਹੈ। ਇਹ ਬੜਾ ਸੋਹਣਾ ਲੱਗੂਗਾ ਜਦੋਂ ਤੁਸੀਂ ਨਾਲ ਦੇ ਦੁਪੱਟੇ ਨਾਲ ਬਰੀਕ ਲੈਸ ਦੇ ਨਾਲ ਇਹਨੂੰ ਦੁਪੱਟਾ ਰੈਡੀ ਹੋ ਗਿਆ ਇਹਦਾ। ਹਾਂਜੀ, ਇਹ ਪਿੰਕ ਕਲਰ ਦਾ ਸੂਟ ਹੈ, ਇਹ ਵੀ ਬੜਾ ਸੋਹਣਾ। ਇਹ ਜਿਵੇਂ ਬਣਿਆ ਹੋਇਆ ਹੈ, ਇਹਦੇ 'ਚ ਰਾਮਟੈਕਸ ਦਾ ਫੈਬਰਿਕ ਹੈ, ਇਹਦੇ ਗਲੇ ਤੇ ਕੰਮ ਹੈ ਕਿ ਹਰ ਇੱਕ ਬੰਦਾ ਥੋੜ੍ਹਾ ਜਿਹਾ ਬਰੀਕ ਜਿਹਾ ਕੰਮ ਪਸੰਦ ਕਰਦਾ ਹੈ। ਇਹ ਦੇਖੋ ਇਹਦੇ ਗਲੇ ਦੇ ਉੱਪਰ ਪੂਰਾ ਪੈਨਲ ਬਣਿਆ ਹੋਇਆ ਹੈ। ਇਹ ਤੁਹਾਡੇ ਕਮਰ ਤੋਂ ਨੀਚੇ ਆ ਜਾਏਗਾ, ਕਮਰ ਤੱਕ ਚਲਿਆ ਜਾਏਗਾ ਵਾਲਾ, ਇੱਥੇ ਤੁਹਾਡਾ ਨੈਕ ਬਣ ਜਾਏਗਾ। ਦੇਖੋ ਕਿੰਨਾ ਸੋਹਣਾ ਕੀਤਾ ਹੋਇਆ, ਸਿੰਗਲ ਸ਼ੇਡ ਦਾ ਕੰਮ ਹੈ। ਇਸ ਤਰ੍ਹਾਂ ਲੱਗ ਰਿਹਾ ਜਿਵੇਂ ਪੇਂਟ ਕੀਤਾ ਹੋਇਆ, ਬਟ ਇਹ ਪੇਂਟ ਨਹੀਂ ਹੈਗਾ, ਇਹ ਸਾਰਾ ਸਿੰਗਲ ਥ੍ਰੈਡ ਦਾ ਕੰਮ ਕੀਤਾ ਹੋਇਆ ਹੈ। ਕਲਰ ਮੈਚਿੰਗ ਦੇਖੋ ਬਹੁਤ ਸੋਹਣੀ, ਹਲਕਾ ਜਿਹਾ ਗੋਲਡਨ ਦਾ ਟੱਚ ਵੀ ਦਿੱਤਾ ਹੈ ਇਹਦੇ ਨਾਲ, ਬ੍ਰਾਈਟ ਵੀ ਬਣ ਰਿਹਾ ਔਰ ਸੋਬਰ ਵੀ ਲੱਗ ਰਿਹਾ। ਵਿੱਚ ਛੋਟੀ ਛੋਟੀ ਬੂਟੀ ਪਾਈ ਹੋਈ ਆ। ਦੇਖੋ ਦੂਰੋਂ ਇਸ ਤਰ੍ਹਾਂ ਲੱਗਦਾ ਜਿਵੇਂ ਪੇਂਟ ਕੀਤਾ ਹੁੰਦਾ, ਬਟ ਪੇਂਟ ਨਹੀਂ, ਹੈਂਡ ਵਰਕ ਮਸ਼ੀਨ ਵਰਕ ਦਾ ਕੰਮ ਹੈ। ਇਹਦੀ ਬਾਜੂ ਤੇ ਕੰਮ ਦਿੱਤਾ ਹੋਇਆ, ਹਲਕਾ ਜਿਹਾ ਸੋਬਰ ਸਿੰਪਲ ਬਰੀਕ ਜਿਹੀ ਵੇਲ ਹੈ। ਜਿਵੇਂ ਤੁਸੀਂ ਕਿਸੇ ਆਪਣੇ ਸੂਟ ਤੇ ਵੀ ਪਾਉਣੀ ਹੋਵੇ ਉਹ ਵੀ ਪੈ ਜੂਗੀ, ਜਿਵੇਂ ਆਪਣੀ ਮੰਮੀ ਵਰਗੇ ਨੇ ਸੂਟ ਬਣਵਾਉਣਾ ਹੋਵੇ ਤਾਂ ਬਿਲਕੁਲ ਬਰੀਕ ਜਿਹੀ ਵੇਲ ਬਹੁਤ ਸੋਹਣੀ ਲੱਗੂ। ਘੇਰੇ ਦੇ ਫੋਰ ਸਾਈਡ ਵੀ ਪਾ ਸਕਦੇ ਹੋ ਤੁਸੀਂ। ਬੜਾ ਸੋਹਣਾ ਇਹ ਵੀ ਪੀਸ ਬਣਿਆ ਹੋਇਆ, ਪਿੰਕ ਸ਼ੇਡ ਦਾ ਸੂਟ ਹੈ ਇਹ, ਬੜਾ ਸੋਹਣਾ ਕਲਰ ਵੀ ਬਹੁਤ ਸੋਹਣਾ ਔਰ ਡਿਜ਼ਾਈਨਿੰਗ ਵੀ ਬਹੁਤ ਸੋਹਣੀ। ਇਹ ਵੀ ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ।
ਹਾਂਜੀ, ਇੱਕ ਇਹ ਵਾਲਾ ਸੂਟ ਵੀ ਬਹੁਤ ਸੋਹਣਾ, ਇਹ ਵੀ ਪੀਚੀ ਪਿੰਕ ਜਿਹਾ ਕਲਰ ਹੈ। ਇਹ ਵੀ ਰਾਮਟੈਕਸ ਦਾ ਫੈਬਰਿਕ ਹੈ, ਹਲਕਾ ਜਿਹਾ ਵਿੱਚ ਇਹਦੇ 'ਚ ਸੈਲਫ ਬਣਿਆ ਹੋਇਆ ਇੱਦਾਂ ਕਰਕੇ। ਇਹਦੇ ਨਾਲ ਇਹਦੀ ਹੋਰ ਵੀ ਗ੍ਰੇਸ ਆ ਰਹੀ ਹੈ, ਕਿਉਂਕਿ ਬੜਾ ਸੋਹਣਾ ਵਿੱਚ ਲੱਗ ਰਿਹਾ ਫੈਬਰਿਕ ਇਹ। ਹਾਂਜੀ, ਇਸ ਤਰ੍ਹਾਂ ਕਰਕੇ ਇਹਦਾ ਘੇਰਾ ਬਣਿਆ ਹੋਇਆ ਹੈ, ਇਸ ਤਰ੍ਹਾਂ ਕਰਕੇ ਇਹਦਾ ਘੇਰਾ ਬਣਿਆ ਹੋਇਆ। ਵਿੱਚ ਇਹ ਦੋ ਫਲਾਵਰ ਦਿੱਤੇ ਹੋਏ ਹੈ ਤੇ ਛੋਟੇ ਛੋਟੇ ਵਿੱਚ ਘੇਰੇ ਦੇ ਵਿੱਚ ਇਦਾਂ ਕਰਕੇ ਛੋਟੇ ਛੋਟੇ ਫਲਾਵਰ ਹੈ। ਕੋਈ ਇਹਦੇ 'ਚ ਘੇਰੇ ਦਾ ਇਸ਼ੂ ਨੂੰ, ਲੈਂਥ ਦਾ ਕੋਈ ਪ੍ਰੋਬਲਮ ਨਹੀਂ ਆਊਗੀ। ਤੁਸੀਂ ਜਿੱਦਾਂ ਮਰਜ਼ੀ ਇਹਨੂੰ ਬਣਵਾ ਸਕਦੇ ਹੋ, ਕਿਸੇ ਵੀ ਕਲਰ ਦੇ ਵਾਲਾ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਬਾਜੂ ਤੇ ਬਣੇ ਹੋਏ ਆ, ਦੇਖੋ ਕਿੰਨਾ ਸੋਹਣਾ ਬਾਜੂ ਤੇ ਡਿਜ਼ਾਈਨ ਹੈ। ਕੰਮ ਦੀ ਪੂਰੀ ਸਫਾਈ ਹੋਊਗੀ, ਕੰਮ 'ਚ ਕੋਈ ਵੀ ਕੰਪਲੇਂਟ ਨਹੀਂ ਹੋਊਗੀ। ਦੇਖੋ ਕਿੰਨਾ ਨੀਟ ਐਂਡ ਕਲੀਨ ਕੰਮ ਇਹਦੇ ਤੇ ਕੀਤਾ ਹੋਇਆ। ਇਹ ਵੀ ਬਹੁਤ ਸੋਹਣਾ ਲੱਗ ਰਿਹਾ। ਇਹ ਵੀ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਹਾਂਜੀ, ਇੱਕ ਇਹ ਵਾਲਾ ਗ੍ਰੀਨ ਸ਼ੇਡ, ਇਹ ਵੀ ਬਹੁਤ ਸੋਹਣਾ ਪੀਸ ਹੈ। ਇਹ ਵੀ ਬੜਾ ਸੋਹਣਾ ਮੂੰਗੀ ਜਿਹਾ ਗ੍ਰੀਨ ਸ਼ੇਡ ਹੈ। ਹਾਂਜੀ, ਇਹ ਦੇਖੋ ਘੇਰੇ ਦੇ ਉੱਪਰ ਬੜਾ ਸੋਹਣਾ ਕੰਮ ਕੀਤਾ ਹੋਇਆ, ਬਰੀਕ ਬਰੀਕ ਕੰਮ ਹੈ ਇਹਦੇ ਤੇ। ਇਹ 'ਚ ਤੁਹਾਨੂੰ ਘੇਰੇ ਦੀ ਕੋਈ ਦਿੱਕਤ ਨਹੀਂ ਆਊਗੀ, ਤੁਸੀਂ ਜਿੱਦਾਂ ਮਰਜ਼ੀ ਇਹਨੂੰ ਰੈਡੀ ਕਰਵਾ ਸਕਦੇ ਹੋ। ਵਿੱਚ ਛੋਟੀਆਂ ਛੋਟੀਆਂ ਬੂਟੀਆਂ ਦਿੱਤੀਆਂ ਹੋਈਆਂ ਨੇ। ਫੈਬਰਿਕ ਦੇ ਵਿੱਚ ਹਲਕਾ ਜਿਹਾ ਟੈਕਸਚਰ ਹੈ ਇਹਦਾ, ਦੇਖੋ ਕਿਵੇਂ ਸੈਲਫ ਆ ਰਹੀ ਇਹਦੇ ਵਿੱਚ। ਵਿੱਚ ਛੋਟੀਆਂ ਛੋਟੀਆਂ ਬੂਟੀਆਂ ਇਹਦੇ 'ਚ। ਔਰ ਇਹਦੇ ਬਾਜੂ ਦਾ ਕੰਮ, ਹਾਂਜੀ, ਇਹ ਬਾਜੂ ਤੇ ਕੰਮ ਇਹਦੇ ਦੇਖੋ ਛੋਟੇ ਛੋਟੇ ਫਲਾਵਰ ਬਣੇ ਹੋਏ ਆ ਬਾਜੂ ਤੇ ਇਸ ਤਰ੍ਹਾਂ ਕਰਕੇ। ਇਹ ਦੂਸਰੇ ਬਾਜੂ ਤੇ ਦੇਖੋ ਕਿੰਨਾ ਸੋਹਣਾ ਬਰੀਕ ਇਹ ਵਾਲਾ ਚੀਜ਼ ਬਣੀ ਹੋਈ ਹੈ, ਇੰਨੀ ਫਿਨਿਸ਼ਿੰਗ ਆ ਕੰਮ ਦੀ। ਔਰ ਫੈਬਰਿਕ ਵੀ ਬਹੁਤ ਸੌਫਟ ਹੈ, ਇਹਨੂੰ ਲਾਈਨਿੰਗ ਦੀ ਨੀਡ ਨਹੀਂ ਹੈਗੀ, ਵਿਦਆਊਟ ਲਾਈਨਿੰਗ ਇਹ ਬਹੁਤ ਸੋਹਣਾ ਬਣ ਜਾਊਗਾ। ਹਾਂਜੀ, ਇਹ ਸੀਗੇ ਕਾਟਨ ਦੇ ਸੂਟ, ਮਸ਼ੀਨ ਤੇ ਆਰੀ ਵਰਕ ਦਾ ਇਹਦੇ ਵਿੱਚ ਕੰਮ ਸੀਗਾ। I hope ਕਿ ਤੁਹਾਨੂੰ ਸਾਰੇ ਪਸੰਦ ਹੈ। ਜੋ ਵੀ ਤੁਹਾਨੂੰ ਇਹ 'ਚ ਪਸੰਦ ਆਉਂਦਾ, ਪਲੀਜ਼ ਮੇਰੇ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਇਸੇ ਦੇ ਨਾਲ ਹੀ ਵੀਡੀਓ ਐਂਡ ਕਰਦੇ। ਮੇਰੀ ਵੀਡੀਓ ਨੂੰ ਵੇਖਣ ਲਈ thank you so much.